ਹਾਂਜੀ ਬਾਈ ਜੀ, ਕੀ ਹਾਲ ਚਾਲ ਹੈ? ਅੱਜ ਆਪਾਂ ਗੱਲ ਕਰਾਂਗੇ ਸ਼ਾਕਾਹਾਰੀ ਭੋਜਨ ਵਿੱਚ ਪ੍ਰੋਟੀਨ ਦੇ ਸਰੋਤ ਕੀ ਹਨ। ਅਸੀਂ ਪਹਿਲਾਂ ਵੀ ਗੱਲ ਕਰ ਚੁੱਕੇ ਹਾਂ ਕਿ ਪ੍ਰੋਟੀਨ ਦੀ ਗੁਣਵੱਤਾ ਦੇ ਮਾਮਲੇ ਵਿੱਚ ਸ਼ਾਕਾਹਾਰੀ ਭੋਜਨ ਦੇ ਮੁਕਾਬਲੇ ਮਾਸਾਹਾਰੀ ਭੋਜਨ ਬਾਜੀ ਮਾਰ ਜਾਂਦਾ ਹੈ। ਮੈਂ ਜੀਵ ਹੱਤਿਆ ਦੇ ਹੱਕ ਵਿੱਚ ਨਹੀਂ ਹਾਂ, ਪਰ ਜੋ ਵੀ ਸਾਇੰਸ ਸਾਨੂੰ ਦੱਸਦੀ ਹੈ ਉਹੀ ਤੁਹਾਡੇ ਨਾਲ ਸਾਂਝਾ ਕਰ ਰਿਹਾ ਹਾਂ। ਪ੍ਰੋਟੀਨ ਦੀ ਗੁਣਵੱਤਾ ਬਾਰੇ ਅਸੀਂ ਉਦਾਹਰਨ ਨਾਲ ਸਮਝਦੇ ਹਾਂ। ਮੰਨ ਲਓ ਅਸੀਂ ਸੌ ਗ੍ਰਾਮ ਪ੍ਰੋਟੀਨ ਸ਼ਾਕਾਹਾਰੀ ਭੋਜਨ ਵਿੱਚੋਂ ਖਾਧਾ ਅਤੇ ਸੌ ਗ੍ਰਾਮ ਪ੍ਰੋਟੀਨ ਮਾਸਾਹਾਰੀ ਭੋਜਨ ਵਿੱਚੋਂ ਖਾਧਾ। ਸ਼ਾਕਾਹਾਰੀ ਭੋਜਨ ਹਜ਼ਮ ਹੋਣ ਤੋਂ ਬਾਅਦ ਸੌ ਗ੍ਰਾਮ ਵਿੱਚੋਂ ਸਿਰਫ ਪੈਂਤੀ ਤੋਂ ਸੱਠ ਗ੍ਰਾਮ ਹੀ ਸਰੀਰ ਵੱਲ ਵਰਤਿਆ ਜਾ ਸਕਦਾ ਹੈ, ਪਰ ਮਾਸਾਹਾਰੀ ਭੋਜਨ ਹਜ਼ਮ ਹੋਣ ਤੋਂ ਬਾਅਦ ਸੌ ਗ੍ਰਾਮ ਵਿੱਚੋਂ ਲਗਭਗ ਅੱਸੀ ਤੋਂ ਪਚਾਨਵੇਂ ਪ੍ਰਤੀਸ਼ਤ ਸਾਡੇ ਸਰੀਰ ਵੱਲੋਂ ਵਰਤਿਆ ਜਾ ਸਕਦਾ ਹੈ। ਯਾਨੀ ਕਿ ਸਰੀਰ ਦੀ ਪ੍ਰੋਟੀਨ ਲੋੜ ਨੂੰ ਪੂਰਾ ਕਰਨ ਲਈ ਮਾਸਾਹਾਰੀ ਭੋਜਨ ਸਾਨੂੰ ਸ਼ਾਕਾਹਾਰੀ ਭੋਜਨ ਦੇ ਮੁਕਾਬਲੇ ਘੱਟ ਖਾਣਾ ਪਵੇਗਾ। ਦੂਸਰੀ ਦਿੱਕਤ ਸ਼ਾਕਾਹਾਰੀ ਭੋਜਨ ਦੀ ਸਾਨੂੰ ਇਹ ਪੇਸ਼ ਆਉਂਦੀ ਹੈ ਕਿ ਸੰਘਣੇ ਪ੍ਰੋਟੀਨ ਦੇ ਸਰੋਤ ਬਹੁਤ ਘੱਟ ਹਨ। ਪਰ ਜੇ ਇਸ ਗੱਲ ਵਿੱਚ ਆਪਾਂ ਗੱਲ ਕਰੀਏ, ਕੋਈ ਵੀ ਸ਼ਾਕਾਹਾਰੀ ਬੰਦਾ ਇਹ ਆਖੇ ਕਿ ਬਸ ਇਹੋ ਕਾਰਨ ਕਰਕੇ ਮੈਂ ਵਜ਼ਨ ਨਹੀਂ ਘਟਾ ਸਕਦਾ, ਤਾਂ ਉਹਦਾ ਹੱਲ ਆਪਾਂ ਹੁਣੇ ਕਰ ਦਿੰਦੇ ਹਾਂ। ਸ਼ਾਕਾਹਾਰੀ ਵਿਅਕਤੀ ਲਈ ਪ੍ਰੋਟੀਨ ਦੇ ਸਰੋਤ ਅਤੇ ਉਹਨਾਂ ਨੂੰ ਖਾਣ ਦੇ ਤਰੀਕੇ ਲੱਭ ਕੇ ਇਸ ਕਿਤਾਬ ਵਿੱਚ ਪਾਉਣਾ ਜ਼ਰੂਰੀ ਸੀ, ਕਿਉਂਕਿ ਜੋ ਬਾਹਰਲੀਆਂ ਕਿਤਾਬਾਂ ਮੈਂ ਪੜ੍ਹੀਆਂ ਹਨ ਉਹਨਾਂ ਵਿੱਚ ਇਸ ਬਾਰੇ ਬਹੁਤ ਘੱਟ ਜ਼ਿਕਰ ਕੀਤਾ ਗਿਆ। ਵੈਸੇ ਵੀ ਮੇਰੇ ਜਿੰਨੇ ਦੋਸਤ ਅਤੇ ਰਿਸ਼ਤੇਦਾਰਾਂ ਨੇ ਮੇਰੇ ਕੋਲੋਂ ਹਾਲੇ ਤੱਕ ਆਪਣੇ ਲਈ ਖੁਰਾਕ ਬਾਰੇ ਪੁੱਛਿਆ, ਉਹਨਾਂ ਵਿੱਚੋਂ ਅੱਧੇ ਤੋਂ ਜ਼ਿਆਦਾ ਸ਼ਾਕਾਹਾਰੀ ਹੀ ਹਨ। ਪਰ ਭੋਜਨ ਵਿੱਚੋਂ ਕੈਲਰੀ ਅਤੇ ਪ੍ਰੋਟੀਨ ਦੇ ਹਿਸਾਬ ਰੱਖਣ ਤੋਂ ਬਾਅਦ ਉਹਨਾਂ ਨੂੰ ਚਰਬੀ ਘਟਾਉਣ ਵਿੱਚ ਬਹੁਤ ਦਿੱਕਤ ਨਹੀਂ ਆਈ। ਅੱਗੇ ਦਿੱਤੇ ਟੇਬਲ ਵਿੱਚ ਪ੍ਰੋਟੀਨ ਦੇ ਸ਼ਾਕਾਹਾਰੀ ਸਰੋਤ ਦੱਸੇ ਗਏ ਹਨ। ਇਹ ਸਾਰੇ ਲਗਭਗ ਆਸਾਨੀ ਨਾਲ ਸ਼ਹਿਰ ਦੇ ਕਿਸੇ ਬਾਜ਼ਾਰ ਵਿੱਚੋਂ ਮਿਲ ਸਕਦੇ ਹਨ। ਜ਼ਿਕਰਯੋਗ ਹੈ ਕਿ ਸ਼ਾਕਾਹਾਰੀ ਪ੍ਰੋਟੀਨ ਸਰੋਤ ਭਾਵੇਂ ਕੁਆਲਿਟੀ ਦੇ ਮਾਮਲੇ ਵਿੱਚ ਮਾਸਾਹਾਰੀ ਪ੍ਰੋਟੀਨ ਸਰੋਤਾਂ ਤੋਂ ਪਿੱਛੇ ਹੋਣ, ਪਰ ਕੀਮਤ ਦੇ ਹਿਸਾਬ ਨਾਲ ਇਹ ਬਾਜੀ ਮਾਰ ਜਾਂਦੇ ਹਨ। ਵੇ ਪ੍ਰੋਟੀਨ ਨੂੰ ਛੱਡ ਕੇ ਬਾਕੀ ਸਾਰੇ ਦੇ ਸਾਰੇ ਕਾਫੀ ਸਸਤੇ ਹਨ ਅਤੇ ਇੱਕ ਮੱਧ ਵਰਗੀ ਪਰਿਵਾਰ ਦੀ ਵਿੱਤੀ ਪਹੁੰਚ ਵਿੱਚ ਆ ਜਾਂਦੇ ਨੇ। ਸੋ ਆਪਣਾ ਪ੍ਰੋਟੀਨ ਲੋੜ ਨੂੰ ਪੂਰਾ ਕਰਨ ਲਈ ਮਾਸਾਹਾਰੀ ਲੋਕ ਵੀ ਆਪਣੀ ਜੇਬ ਤੇ ਬਿਨਾਂ ਬੋਝ ਪਾਏ ਨਿੱਤ ਦੇ ਖਾਣੇ ਵਿੱਚ ਵੰਨ ਸਵੰਨਤਾ ਲਿਆਉਣ ਲਈ ਹੇਠਾਂ ਦਿੱਤੀ ਸੂਚੀ ਦਾ ਲਾਹਾ ਲੈ ਸਕਦੇ ਹਨ। ਤਾਂ ਦੋਸਤੋ, ਪ੍ਰੋਟੀਨ ਬਹੁਤ ਜ਼ਰੂਰੀ ਹੈ, ਬਹੁਤ ਜ਼ਿਆਦਾ। ਜਿੰਨਾ ਕੁ ਮੈਂ ਕਿਤਾਬ ਪੜ੍ਹ ਕੇ ਤੁਹਾਡੇ ਨਾਲ ਗੱਲਾਂ ਬਾਤਾਂ ਕੀਤੀਆਂ, ਤਾਂ ਮੈਂ ਵੀ ਇੱਕ ਚੀਜ਼ ਸਮਝ ਚੁੱਕਿਆ, ਚਾਹੇ ਭਾਰ ਘਟਾਉਣਾ ਹੋਵੇ ਚਾਹੇ ਭਾਰ ਵਧਾਉਣਾ, ਪ੍ਰੋਟੀਨ ਬਹੁਤ ਜ਼ਰੂਰੀ ਹੈ। ਸਤਿ ਸ੍ਰੀ ਅਕਾਲ ਜੀ, ਆਪਣੇ ਚੈਨਲ ਦੇ ਨਾਲ ਬਣੇ ਰਹੋ।